ਅਬਦੁਲ ਮਜੀਦ ਨੇ ਬੜਾ ਹੀ ਸੋਹਣਾ ਲਿਖਿਆ। ਸ਼ੇਰਾਂ ਨੂੰ ਖਾਂਦੇ ਸ਼ੇਰ ਦੇਖੇ, ਸ਼ੇਰਾਂ ਨੂੰ ਖਾਂਦੇ ਸ਼ੇਰ ਦੇਖੇ, ਬਾਜ਼ਾਂ ਨੂੰ ਪੈਂਦੇ ਬਾਜ਼ ਦੇਖੇ। ਇੱਥੇ ਬੰਦੇ ਨੂੰ ਬੰਦਾ ਵੱਢੀ ਜਾਂਦਾ, ਇੱਥੇ ਬੰਦੇ ਨੂੰ ਬੰਦਾ ਵੱਢੀ ਜਾਂਦਾ ਤੇ ਬਾਂਦਰਾਂ ਨੂੰ ਮਿਲਦੇ ਤਾਜ ਵੇਖੇ। ਇੱਥੇ ਆਪਣੇ ਹੀ ਪਿੱਠ ਤੇ ਵਾਰ ਕਰ ਇੱਜ਼ਤਾਂ ਨੂੰ ਲਾਉਂਦੇ ਦਾਗ ਵੇਖੇ। ਘਰ ਕਿਸੇ ਦਾ ਪੁੱਟ ਕੇ ਜੋ ਸਵਾਦ ਲੈਂਦੇ, ਘਰ ਕਿਸੇ ਦਾ ਪੁੱਟ ਕੇ ਜੋ ਸਵਾਦ ਲੈਂਦੇ, ਸੁੱਕਦੇ ਉਹਨਾਂ ਦੇ ਇੱਥੇ ਬਾਗ ਵੇਖੇ। ਇੱਕੋ ਥਾਲੀ 'ਚ ਖਾ ਕੇ ਛੇਕ ਕਰਦੇ, ਇੱਕੋ ਥਾਲੀ 'ਚ ਖਾ ਕੇ ਛੇਕ ਕਰਦੇ, ਦੁੱਧ ਪੀ ਕੇ ਡਸਦੇ ਨਾਗ ਦੇਖੇ। ਵਿੱਚ ਵਿਆਹਾਂ ਦੇ ਚੀਕ ਚੰਗਿਆੜੇ ਨੇ, ਵਿੱਚ ਵਿਆਹਾਂ ਦੇ ਚੀਕ ਚੰਗਿਆੜੇ ਨੇ, ਮਰਗਾਂ ਤੇ ਚੱਲਦੇ ਰਾਗ ਦੇਖੇ। ਬੋਲੀ ਮੁਰਦਿਆਂ ਦੀ ਲੱਗਦੀ ਇੱਥੇ ਮਜੀਦ ਮੀਆਂ, ਬੋਲੀ ਮੁਰਦਿਆਂ ਦੀ ਇੱਥੇ ਲੱਗਦੀ ਮਜੀਦ ਮੀਆਂ, ਤੇ ਦੱਲਿਆਂ ਨੂੰ ਮਿਲਦੇ ਲਾਗ ਦੇਖੇ, ਤੇ ਦੱਲਿਆਂ ਨੂੰ ਮਿਲਦੇ ਲਾਗ ਦੇਖੇ।